ਸੋ ਸਵੇਰੇ ਸਵੇਰੇ ਆਪਾਂ ਤ੍ਰਿਵੇਣੀ ਦੇ ਵਿੱਚ ਸੰਗਮ ਦੇ ਵਿੱਚ ਇਸ਼ਨਾਨ ਕਰਕੇ ਤੇ ਪੰਡਤ ਜੀ ਤੋਂ ਟਿੱਕਾ ਲਵਾ ਕੇ ਆਪਾਂ ਜਿਹੜਾ ਆਪਦਾ ਇਹ ਕੁੰਭ ਦੀ ਯਾਤਰਾ ਉਹ ਸਫਲ ਕੀਤੀ ਹੈ, ਠੀਕ ਹੈ। ਤੇ ਵਾਕਈ ਇੱਕ ਗੱਲ ਹੈਗਾ ਵੀ ਬਹੁਤ ਜਗ੍ਹਾ ਨਹਾਤੇ ਆ, ਹਨਾ, ਪਰ ਜਿਹੜਾ ਇੱਥੇ ਇਸ਼ਨਾਨ ਕਰਕੇ ਆਨੰਦ ਆਉਂਦਾ ਉਹ ਫਿਰ ਇੱਥੋਂ ਦੇ ਉਹ ਬੰਦਾ ਸ਼ਬਦਾਂ 'ਚ ਐਕਸਪਲੇਨ ਨਹੀਂ ਕਰ ਸਕਦਾ। ਤੇ ਕੱਲ੍ਹ ਵੀ ਅਸੀਂ ਦੁਪਹਿਰੇ ਕੀਤਾ ਤੇ ਕੱਲ੍ਹ ਵੀ ਬਹੁਤ ਮੈਂ ਕਹਣਾ ਵੀ ਮਨ ਨੂੰ ਸ਼ਾਂਤੀ ਮਿਲੀ, ਪਰ ਜਦੋਂ ਅੱਜ ਸਵੇਰੇ ਕੀਤਾ ਤਾਂ ਮੈਂ ਕਹਣਾ ਲਾਉਣੀਆਂ ਸੀ 7 ਤੋਂ ਚੁੰਬਕਾਂ ਲਾ ਲਗਾ 17। ਇਹ ਬੰਦੇ ਦਾ ਅੰਦਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਬਸ ਉੱਠਣਾ ਸਵੇਰੇ ਤੇ ਘੌਲ ਜੀ ਤਿਆਗਣੀ ਥੋੜ੍ਹੀ ਔਖੀ ਹੋ ਜਾਂਦੀ। ਮੈਂ ਆਖਿਆ ਵੀ ਅੱਜ ਦਾ ਕੱਲ੍ਹ ਕਰ ਲਿਆ, ਅੱਜ ਤਾਂ ਹੋਣਾ ਨੀਗਾ, ਹਨਾ। ਤੇ ਅੱਜ ਪਰਮਾਤਮਾ ਦੀ ਇਹੋ ਜਿਹੀ ਕਿਰਪਾ ਹੋਈ ਤੇ ਵੀ ਉੱਥੇ ਜੀ ਬਹੁਤ ਲੱਗਿਆ। ਫਿਰ ਆਪਾਂ ਸਾਰਾ ਕੁਝ ਕੀਤਾ, ਮੈਂ ਕਿਹਾ ਹੁਣ ਮਾਤਾ ਦੀ ਆਰਤੀ ਉੱਤੇ ਵੀ ਕਰ ਹੀ ਚੱਲ ਗਏ, ਕੀ ਪਤਾ ਦੂਰੀ ਵਾਰੀ 12 ਸਾਲਾਂ ਬਾਅਦ ਕਿਹਦੀ ਲੰਕਾ ਆਉਣੀ ਤੇ ਕਿਹਦਾ ਰਾਜ ਹੋਣਾ, ਹਨਾ। ਸੋ ਆਹ ਤੁਸੀਂ ਸਾਰਾ ਸਾਰਾ ਜਿਹੜਾ ਹੈਗਾ ਦ੍ਰਿਸ਼ ਦੇਖ ਸਕਦੇ ਹੋ, ਪਿਛਲਾ ਪੂਰਾ ਸੰਗਮ ਜਿਹੜਾ ਹੈਗਾ ਭਰਿਆ ਹੋਇਆ, ਠੀਕ ਆ, ਪ੍ਰਯਾਗਰਾਜ ਦੀ ਧਰਤੀ। ਤੇ ਮੰਨ ਲਾ ਵੀ ਹੁਣ ਇਹ ਕੁੰਭ ਹੁੰਦਾ ਕਿਉਂ ਆ, ਉਹਦਾ ਵੀ ਕਾਰਨ ਜਿਹੜਾ ਹੈਗਾ ਦੱਸ ਦਿਆਂ ਕਿ ਜਦੋਂ ਸਮੁੰਦਰ ਮੰਥਨ ਹੋਇਆ ਤੇ ਜਦੋਂ ਆਪਾਂ ਕਹੀਏ ਅੰਮ੍ਰਿਤ ਨਿਕਲਿਆ ਤਾਂ ਉਹ 4 ਜਗ੍ਹਾ ਤੇ ਰੱਖਿਆ ਗਿਆ ਸੀ। ਇਲਾਹਾਬਾਦ, ਜਿਹਦਾ ਨਾਮ ਬਦਲ ਕੇ ਬਾਅਦ ਚ ਪ੍ਰਯਾਗਰਾਜ ਰੱਖਦਾ, ਜਿੱਥੇ ਆਪਾਂ ਹੁਣ ਖੜੇ ਹਾਂ। ਤੇ ਉਹ ਤੋਂ ਬਿਨਾਂ ਮੈਨੂੰ ਲੱਗਾ ਇੱਕ ਇੱਕ ਹਰਿਦੁਆਰ ਤੇ ਇੱਕ ਨਾਸਿਕ ਤੇ ਇੱਕ ਉਜੈਨ, ਇਹ 4 ਜਗ੍ਹਾ ਤੇ ਜਿਹੜਾ ਹੈਗਾ ਕੁੰਭ ਰੱਖਿਆ ਗਿਆ ਸੀਗਾ। ਮੰਨ ਲਾ ਆਪਾਂ ਕਹੀਏ ਉਹ ਘੜਾ ਜਿਹਦੇ ਵਿੱਚ ਅੰਮ੍ਰਿਤ ਸੀਗਾ, ਠੀਕ ਆ, ਤੇ ਉਹਦੀਆਂ ਜਿਹੜਾ ਇੱਥੇ ਨਹਾਉਂਦਾ, ਠੀਕ ਆ, ਤੇ ਇਸ਼ਨਾਨ ਕਰਦਾ, ਉਹਨੂੰ ਐ ਵੀ ਅੰਮ੍ਰਿਤ ਦਾ ਫਲ ਜਿਹੜਾ ਪ੍ਰਾਪਤ ਹੁੰਦਾ। ਤੇ ਖਾਸ ਕਰਕੇ ਜਿਹੜੇ ਆਪਾਂ ਕਹੀਏ ਮਹਾਰਾਜ ਮਤਲਬ ਸੰਤ ਜਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਜਿਹੜਾ ਹੈਗਾ ਜਦੋਂ ਤੱਕ ਕੁੰਭ ਚੱਲਦਾ ਬਰਾਬਰ ਹੀ ਆ, ਚਾਹੇ ਦਿਨੇ ਕਰੋ, ਆਥਣੇ ਕਰੋ, ਸ਼ਾਮ ਕਰੋ, ਠੀਕ ਹੈ, ਵੀ ਮੰਨ ਲਓ ਜਦੋਂ ਵੀ ਕਰੋਗੇ ਇਸ਼ਨਾਨ ਤਾਂ ਉਹਦਾ ਫਲ ਮਿਲਣਾ ਹੀ ਹੈ। ਸ਼ਾਹੀ ਇਸ਼ਨਾਨ ਤੇ ਥੋੜ੍ਹਾ ਔਖਾ ਹੋ ਜਾਂਦਾ, ਕਾਰਨ ਹੈ ਉਹ ਉੱਧਰ ਜਿਹੜੇ ਸੰਤ ਜਨ ਹੀ ਕਰਦੇ ਆ, ਹਨਾ। ਸੋ ਬੜਾ ਵਧੀਆ ਲੱਗਿਆ ਬਾਈ, ਐਵੇਂ ਕਹਾਂ ਇੱਥੇ ਅੱਜ ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਮਿਲੀ, ਠੀਕ ਆ। ਤੇ ਵਿੱਚੇ ਸਾਰੀਆਂ ਸਹੂਲਤਾਂ, ਚਾਹ ਤੋਂ ਲੈ ਕੇ, ਠੀਕ ਆ, ਹਰ ਇੱਕ ਚੀਜ਼ ਇੱਥੇ ਤੁਹਾਨੂੰ ਮਿਲ ਜਾਣੀ ਹੈ। ਤੇ ਵਾਕਈ ਬਾਈ ਇਹ ਜਿਹੜਾ ਹੈਗਾ ਕੁੰਭ, ਇਹ ਭਾਰਤੀ ਖਾਸ ਕਰਕੇ ਪਰੰਪਰਾ ਦੀ ਨਿਸ਼ਾਨੀ ਹੈ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੁੰਦਾ, ਕਿਉਂਕਿ ਜਿਹੜੇ ਆਪਾਂ ਕਹੀਏ ਨਿਰਮਲੇ ਸੰਤ ਹੁੰਦੇ ਆ, ਹਨਾ, ਤੇ ਉਹਨਾਂ ਦਾ ਉਹ ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਮੰਨਦੇ ਆ, ਤਾਂ ਕਰਕੇ ਇੱਥੇ ਪ੍ਰਕਾਸ਼ ਵੀ ਹੁੰਦੇ ਆ। ਉਹ ਤੋਂ ਬਿਨਾਂ ਜਿਹੜੇ ਪੰਜਾਬ ਦੇ ਮੰਨ ਲਓ ਜਿਵੇਂ ਸੰਤ ਬਾਬਾ ਬੋਰੇ ਵਾਲੇ ਨੇ, ਉਹਨਾਂ ਦਾ ਜਿਹੜਾ ਅਖਾੜਾ ਉਹਦੇ 'ਚ ਪ੍ਰਕਾਸ਼ ਹੁੰਦਾ। ਜਿਵੇਂ ਅਖਾੜਿਆਂ ਦਾ ਕਾਰਡ ਬਣਦਾ, ਜਿਵੇਂ ਮੇਰਾ ਇਹ ਕਾਰਡ ਹੈ, ਠੀਕ ਆ, ਇਹ ਦਿਖਾ ਕੇ ਅਸੀਂ ਅੰਦਰ ਜਾ ਸਕਦੇ ਹਾਂ, ਠੀਕ ਹੈ। ਤੇ ਸਹੂਲਤਾਂ ਬਹੁਤ ਜ਼ਿਆਦਾ ਨੇ ਤੇ ਬਾਕੀ ਕੋਈ ਚੋਰੀ ਨਹੀਂ ਤੇ ਹਜੇ ਤੱਕ ਕੋਈ ਠੱਗੀ ਨਹੀਂ ਹੋਈ, ਠੀਕ ਹੈ। ਬਹੁਤ ਵਧੀਆ ਪ੍ਰਬੰਧ ਹੈ ਤੇ ਆਉਣਾ ਚਾਹੀਦਾ ਸੀ। ਹਜੇ ਵੀ ਆਪਣੇ ਕੋਲ ਟਾਈਮ ਹੈਗਾ, ਮਤਲਬ 26 ਤਰੀਕ ਤੱਕ ਹੈਗਾ, 26 ਫਰਵਰੀ ਤੱਕ ਹੈ ਨਾ। ਸੋ ਮਾਰ ਜੋ ਗੇੜਾ ਭਾਈ, ਬਾਅਦ ਦੇ ਵਿੱਚ ਕੀ ਪਤਾ ਹੈ ਨਾ ਪਰਮਾਤਮਾ ਨੇ ਕਿੰਨੇ ਸਾਹ ਬਖਸ਼ੇ ਆ। ਸੋ ਆਹ ਸਾਰਾ ਸਾਰਾ ਤੁਹਾਨੂੰ ਦ੍ਰਿਸ਼ ਦਿਖਾ ਦਿਆਂ, ਬੜਾ ਨਜ਼ਾਰਾ ਆਇਆ।